ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਇੰਟਰਵਿਊ ਜਿਹੜੀ ਬੜੀ ਅਹ, ਚਰਚਾ ਦਾ ਵਿਸ਼ਾ ਬਣੀ ਹੈ, ਲਾਰੈਂਸ ਬਿਸ਼ਨੋਈ ਦੀ, ਇੱਕ ਬਹੁਤ ਡ੍ਰੈਡਡ ਗੈਂਗਸਟਰ, ਵੱਡੇ ਆਰਮ ਸਪਲਾਇਰ ਪਾਕਿਸਤਾਨ ਦੇ ਨਾਲ ਗੱਲ ਹੋ ਰਹੀ ਹੈ ਔਰ ਈਦ ਜਿਹੜੀ ਕੱਲ ਨਿਕਲੀ ਹੈ, ਪਰਸੋਂ ਈਦ ਦਾ ਦਿਨ ਸੀ, ਉਸ ਦੀ ਵਧਾਈ ਦੇ ਰਿਹਾ। ਸੋ ਇੱਕ ਗੱਲ ਤਾਂ ਬੜੀ ਕਲੀਅਰ ਹੈ ਕਿ jail 'ਚੋਂ ਬੈਠਿਆ ਉਹ ਜਿਹੜੀ ਵੀਡੀਓ ਹੈ ਬੜੀ ਤਾਜ਼ੀ ਹੈ, ਫਰੈਸ਼ ਹੈ। ਮਗਰ ਅਫਸੋਸ ਦੀ ਗੱਲ ਔਰ ਚਿੰਤਾ ਦਾ ਵਿਸ਼ਾ ਇਹ ਹੈ ਕਿ ਇਕੱਲਾ ਇਸ ਇਨਸੀਡੈਂਟ ਨੂੰ ਨਹੀਂ, ਇਹ ਪਿਛਲੇ ਲੰਮੇ ਸਮੇਂ ਚੋਂ ਦੋ ਢਾਈ ਸਾਲ ਤੋਂ ਇਹ ਕੰਮ ਚੱਲ ਰਿਹਾ ਔਰ ਸੋ ਇਹ ਗੱਲ ਸਾਬਤ ਹੋ ਜਾਂਦੀ ਹੈ ਕਿ ਜੇਲ੍ਹਾਂ ਤੋਂ ਬੈਠਿਆਂ ਕ੍ਰਾਈਮ ਸਿੰਡੀਕੇਟ ਕਿਵੇਂ ਚੱਲ ਰਿਹਾ। ਔਰ ਅਫਸੋਸ ਦੀ ਗੱਲ ਇਹ ਕਿ jail ਚੋਂ ਬੈਠਿਆਂ ਸਲਮਾਨ ਖਾਨ ਦੇ ਘਰ ਫਾਇਰਿੰਗ ਹੋ ਜਾਂਦੀ ਹੈ। ਮਗਰ ਸਾਧ ਸੰਗਤ ਜੀ, this is not the worrying issue alone. ਇਹ ਤਾਂ ਉਹ ਕੇਸ ਹੋਏ ਜਿਹੜੇ ਹਾਈਲਾਈਟ ਹੋਏ, ਮਗਰ ਰੋਜ਼ ਦੀ ਗਿਣਤੀ 'ਚ ਰੋਜ਼ ਕੋਈ ਬਿਜ਼ਨਸਮੈਨ ਹੈ, ਕੋਈ ਨਾਮੀ ਡਾਕਟਰ ਹੈ, ਕੋਈ ਦੁਕਾਨਦਾਰ ਹੈ, ਕੋਈ ਐਗਰੀਕਲਚਰਿਸਟ ਹੈ, ਕੋਈ ਪ੍ਰਾਪਰਟੀ ਡਿਵੈਲਪਰ ਹੈ, ਕੋਈ ਪ੍ਰਾਪਰਟੀ ਰੀਅਲਟਰ ਹੈ, ਹਰੇਕ ਨੂੰ ਹਜ਼ਾਰਾਂ ਦੇ ਕਰੋੜ ਦੀ ਫਿਰੌਤੀਆਂ ਆ ਰਹੀਆਂ ਔਰ ਟਾਰਗੇਟਡ ਕਿਲਿੰਗਸ ਚੱਲ ਰਹੀਆਂ।
ਅੱਜ ਅਸੀਂ ਦੇਖ ਰਹੇ ਹਾਂ ਕਿਸ ਤਰੀਕੇ ਦੇ ਨਾਲ ਜਿਹੜਾ ਲਾਰੈਂਸ ਬਿਸ਼ਨੋਈ ਹੈ, ਗੁਜਰਾਤ ਦੀ ਇੱਕ ਜੇਲ੍ਹ ਦੇ ਵਿੱਚੋਂ ਬੈਠ ਕੇ ਆਪਣਾ ਨੈਕਸਸ ਲਗਾਤਾਰ ਚਲਾ ਰਿਹਾ। ਹੁਣ ਤੇ ਜਿੱਦਾਂ ਬੁੱਲ੍ਹ ਸੀਤੇ ਗਏ ਹੁਣ ਜਾਖੜ ਸਾਹਿਬ ਦੇ ਜਾਂ ਪੰਜਾਬ ਦੀ ਬੀਜੇਪੀ ਦੀ ਸਮੁੱਚੀ ਲੀਡਰਸ਼ਿਪ ਦੇ ਉੱਤੇ, ਇੱਕ ਸ਼ਬਦ ਨਹੀਂ ਬੋਲਿਆ ਕਿ ਅੱਜ ਸੁਨੀਲ ਜਾਖੜ ਜੀ ਜੋ ਗੱਲ-ਗੱਲ ਦੇ ਉੱਤੇ ਪੰਜਾਬ ਸਰਕਾਰ ਨੂੰ ਤੇ ਪੰਜਾਬੀਅਤ ਨੂੰ ਭੰਡਦੇ ਰਹਿੰਦੇ ਆ, ਅੱਜ ਉਹ ਗੁਜਰਾਤ ਦੇ ਮੁੱਖ ਮੰਤਰੀ ਦੇ ਖਿਲਾਫ ਦੋ ਸ਼ਬਦ ਬੋਲਣਗੇ ਜਾਂ ਉਹਨਾਂ ਤੋਂ ਪੁੱਛਣਗੇ ਕਿ ਕਿਸ ਤਰੀਕੇ ਨਾਲ ਲਾਰੈਂਸ ਬਿਸ਼ਨੋਈ ਜੀ ਜਿਹੜਾ ਹੈਗੇ ਆ, ਆਪਣੀ ਗੁਜਰਾਤ ਦੀ ਜੇਲ੍ਹ 'ਚ ਬੈਠ ਕੇ ਆਪਣਾ ਨੈਕਸਸ ਚਲਾ ਰਹੇ ਨੇ। ਸੋ ਤੁਸੀਂ ਪੰਜਾਬ ਨੂੰ ਬਦਨਾਮ ਕਰਨਾ ਬੰਦ ਕਰੋ। ਪੰਜਾਬ ਦੇ ਹਾਲਾਤ ਤੁਹਾਡੇ ਸੂਬੇ ਨਾਲੋਂ ਬਿਹਤਰ ਨੇ। ਈਵਨ ਮੈਂ ਕੱਲ ਵੀ ਕਿਹਾ ਸੀ ਕਿ ਅੱਜ ਗੁਜਰਾਤ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਜਿੱਥੇ ਤੁਹਾਡੀਆਂ ਸਰਕਾਰਾਂ ਨੇ, ਉੱਥੋਂ ਨਸ਼ੇ ਪੰਜਾਬ ਦੇ ਵਿੱਚ ਆ ਰਹੇ ਆ, ਇੰਟਰਨੈਸ਼ਨਲ ਬਾਰਡਰ ਤੋਂ ਆ ਰਹੇ ਆ। ਸੋ ਇਸ ਕਰਕੇ ਪੰਜਾਬ ਸਰਕਾਰ ਨੂੰ ਭੰਡਣ ਦੀ ਬਜਾਏ, ਪੰਜਾਬ ਨੂੰ ਬਦਨਾਮ ਕਰਨ ਦੀ ਬਜਾਏ ਸੱਚ ਤੇ ਪਹਿਰਾ ਦਿਆ ਕਰੋ, ਸੱਚ ਦਾ ਸਾਥ ਦਿਆ ਕਰੋ।